ਅਸੀਂ ਪਿਛਲੇ 5 ਸਾਲਾਂ ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਾਂ ਬਹੁਤ ਜ਼ਿਆਦਾ ਅਸੀਂ ਮਿਹਨਤ ਕੀਤੀ ਹੈ ਇਹ ਨਹੀਂ ਕਿ ਅਸੀਂ 3 ਨੰਬਰ ਵਾਰਡ ਦੇ ਵਿੱਚੋਂ ਹੀ ਕੀਤੀ ਹੈ ਸ਼ਹਿਰ ਦੀਆਂ ਬਾਕੀ ਵਾਰਡਾਂ ਦੇ ਵਿੱਚ ਵੀ ਅਸੀਂ ਪਾਰਟੀ ਲਈ ਆਪਣਾ ਦਫ਼ਤਰ ਵੀ ਦਿੱਤਾ ਫਿਰ ਵੀ ਸਾਨੂੰ ਇਹੋ ਉਮੀਦ ਸੀਗੀ ਕਿ ਪਾਰਟੀ ਸਾਨੂੰ ਐਮਸੀ ਦੀ ਇਲੈਕਸ਼ਨ ਵਾਸਤੇ ਦਾਵੇਦਾਰੀ ਵਾਸਤੇ ਜ਼ਰੂਰ ਮੌਕਾ ਦੇਊਗੀ ਸਾਨੂੰ ਪੂਰੀ ਆਸ ਸੀਗੀ ਪਰ ਸਾਨੂੰ ਪਾਰਟੀ ਵੱਲੋਂ ਨਿਰਾਸ਼ਾ ਹੀ ਪੱਲੇ ਪਈ ਆ ਸਾਡੇ ਵਾਰਡ ਦੇ ਵਿੱਚੋਂ ਮੌਜੂਦਾ ਐਮ.ਐਲ.ਏ ਡਾਕਟਰ ਕਸ਼ਮੀਰ ਸਿੰਘ ਸੋਲ ਦੀ ਵਾਈਫ ਨਵਜੋਤ ਕੌਰ ਹੁੰਦਲ ਨੂੰ ਟਿਕਟ ਦੇ ਦਿੱਤੀ ਗਈ ਹੈ। ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਨਾਮਜ਼ਦਗੀ ਪੇਪਰ ਦਾਖਲ ਕਰਵਾ ਕੇ ਆਏ ਹਾਂ। ਕਿਉਂਕਿ ਜਦੋਂ ਅਸੀਂ ਪਾਰਟੀ ਨਾਲ ਤੁਰੇ ਸੀ ਉਸ ਟਾਈਮ ਤੇ ਵੀ ਅਸੀਂ ਲੋਕਾਂ ਨੂੰ ਇਹੋ ਵਿਸ਼ਵਾਸ ਦਵਾਇਆ ਸੀ ਕਿ ਜੇਕਰ ਆਪਾਂ ਪੰਜਾਬ 'ਚ ਬਦਲਾ ਲਿਆਵਾਂਗੇ ਤੇ ਸਾਡੇ ਬੜਾ ਜਿਆਦਾ ਸੁਧਾਰ ਹੋਊਗਾ ਸਾਡੀ ਜ਼ਿੰਦਗੀ 'ਚ ਬੜਾ ਜਿਆਦਾ ਕੁਝ ਨਵਾਂ ਪਰਿਵਰਤਨ ਲਾਊਗਾ। ਕਾਰਨ ਇਹ ਕਿ ਜਦੋਂ ਡਾਕਟਰ ਸਾਹਿਬ ਇਲੈਕਸ਼ਨ ਜਿੱਤ ਗਏ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪਣੇ ਵੇ ਨੂੰ ਪੀਏ ਲਗਾ ਲਿਆ। ਹੁਣ ਵੀ ਵੇਖੋ ਨਾ ਕਿ ਇਹ ਦੇ ਵਾਸਤੇ ਐਮਸੀ ਦੀ ਇਲੈਕਸ਼ਨ ਵਾਸਤੇ ਵੀ ਉਹ ਚਾਹੁੰਦੇ ਆ ਕਿ ਮੇਰੇ ਘਰ ਦੇ ਵਿੱਚ ਹੀ ਫਿਰ ਤੋਂ ਮੇਅਰ ਦੀ ਕੁਰਸੀ ਆ ਜੇ ਜਿੰਨੇ ਵੀ ਪੁਰਾਣੇ ਵਲੰਟੀਅਰ ਸੀਗੇ ਉਹਨਾਂ ਨੂੰ ਸਿਰਫ ਇੱਕ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਤੁਹਾਡਾ ਤੁਹਾਡੀ ਵਾਰੀ ਆਉਣੀ ਆ ਤੁਹਾਡੀ ਵਾਰੀ ਆਉਣੀ ਆ ਉਹ ਵਿਚਾਰੇ ਤਿੰਨ ਦਿਨ ਜੋ ਸਵੇਰ ਤੋਂ ਜਾ ਕੇ ਐਮਐਲਏ ਆਫਿਸ ਦੇ ਵਿੱਚ ਬੈਠਦੇ ਰਹੇ ਜਿੰਨਾ ਬਹੁਤ ਪੁਰਾਣੇ ਵਲੰਟੀਅਰ ਹੈ ਜਿਨ੍ਹਾਂ ਦੇ ਨਿਰਾਸ਼ਾ ਹੀ ਪੱਲੇ ਪਈ ਆ ਇਹਨਾਂ ਨੇ ਉਹਨਾਂ ਨੂੰ ਇਲੈਕਸ਼ਨ ਵਿੱਚ ਸੀਟਾ ਨਹੀਂ ਦਿੱਤੀ ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੇਰੀ ਵਾਈਫ ਜਿਹੜੀ ਉਹ ਇਲੈਕਸ਼ਨ ਲੜੂਗੀ ਵੇਖੋ ਜੀ ਉਹਨਾਂ ਦੇ ਘਰ ਤੇ ਅੱਗੇ ਐਮ.ਐਲ.ਏ.ship ਹੈਗੀ ਆ ਉਹਨਾਂ ਨੂੰ ਕੀ ਲੋੜ ਪਈ ਹੈ ਕਿ ਇੱਕ ਐਮ.ਸੀ.ਡੀ. ਚੋਣ ਲੜਾ ਉੱਥੇ ਗੱਲ ਆ ਗਈ ਕਿ ਹਾਂ ਭਈ ਇਸ ਚੀਜ਼ ਨੂੰ ਲੈ ਕੇ ਜਦੋਂ ਈਗੋ ਹੱਟ ਹੋ ਗਈ ਜਾਂ ਕਹਿ ਸਕਦੇ ਆ ਕਿ ਉਹਨਾਂ ਨੇ ਪਾਰਟੀ ਘੜੀ ਆਪਾਂ ਜੋ ਰਿਕੁਐਸਟ ਕੀਤੀ ਕਿ ਅਸੀਂ ਨਹੀਂ ਦਾਵੇਦਾਰ ਹਾਂ ਅਸੀਂ ਵੀ ਆਪਣੇ ਪੇਪਰ ਦੇਾਂਗੇ ਐਮ.ਐਲ.ਏ. ਸਾਹਿਬ ਨੂੰ ਟਿਕਟ ਮਿਲਣੀ ਕਿਉਂਕਿ ਐਮ.ਐਲ.ਏ. ਸਾਹਿਬ ਦੀ ਵਾਈਫ ਆ ਤੇ ਫਿਰ ਦੇਖੋ ਜੀ ਉੱਥੇ ਫਿਰ ਮੈਂ ਵੀ ਤੇ ਪੰਜਾਬ ਦਾ ਅਹੁਦੇਦਾਰ ਹਾਂ ਮੈਨੂੰ ਵੀ ਮੈਂ ਵੀ ਇੱਕ ਪੰਜਾਬ ਦਾ ਲੀਡਰ ਆ ਤੇ ਮੈਨੂੰ ਵੀ ਚਾਹੀਦਾ ਲੈ ਕਿ ਮੇਰਾ ਵੀ ਆਪਣਾ ਹੱਕ ਹੈ ਮੈ ਕਾਹਤ ਭਰੀਏ ਜਦੋਂ ਅਸੀਂ ਸੀਟ ਕੱਢਦੇ ਆਂ ਤੇ ਫਿਰ ਅਸੀਂ ਹੀ ਕਰਾਂਗੇ ਹੋ ਸਕਦਾ ਜਾਂ ਕਿ ਮਹਾਰਾਜ ਸੁਖ ਰੱਖੇ ਪਾਰਟੀ ਸੀਟ ਕੱਢ ਕੇ ਪਾਰਟੀ ਦੀ ਚੁਲਚੀ ਪਾ ਦਈਏ ਦੇਖੋ ਜੀ ਪਾਰਟੀ ਦੀ ਵਿਰੋਧਤਾ ਤੇ ਤਾਂ ਹੁੰਦੀ ਹੈ ਨਾ ਜੇ ਅਸੀਂ ਕਿਸੇ ਹੋਰ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆਂ ਫਿਰ ਉਹ ਲੜ ਵੀ ਸਕਦਾ ਜਾਂ ਲੜਨਾ ਵੀ ਤੇ ਇੱਕ ਫਾਈਟ ਕਰਨੀ ਵੀ ਤੇ ਇੱਕ ਹੱਕ ਹੈ ਨਾ ਹਰ ਇੱਕ ਬੰਦੇ ਦਾ ਅਸੀਂ ਫਾਈਟ ਕਰ ਰਹੇ ਆਂ ਹਾਂ ਕੋਈ ਗੱਲ ਨਹੀਂ ਜਾਂ ਤੇ ਦੇਖੋ ਨਾ ਵੀ ਅਸੀਂ ਫਾਈਟ ਦੇ ਵਿੱਚ ਆ ਕੇ ਹੋਏ ਵੀ ਐਮਐਲਏ ਦੀ ਵਾਈਫ ਜਾਂ ਉਹ ਕੈਂਡੀਡੇਟ ਨੇ ਤੇ ਅਸੀਂ ਉਹਨਾਂ ਨਾਲ ਉਹਨਾਂ ਨੂੰ ਅਸੀਂ ਲੜਨਾ ਨਹੀਂ ਦੇਣਾ ਵੀ ਤੀਨੂ ਤੇ ਉਹਨਾਂ ਨੇ ਬੂਏ ਨਹੀਂ ਖੋਲੇ ਵੀ ਬਾੜ ਦੀ ਕੀ ਹਲਕੇ ਵਸੀਆਂ ਲਈ ਤੇ ਸਾਡੇ ਉਹ ਇਹ ਕਦੀ ਬੰਦ ਨਹੀਂ ਹੋਏ ਵੀ ਇਹ ਸਾਰੇ ਹਲਕੇ ਨੂੰ ਵੀ ਪਤਾ ਵਾ ਤੇ ਤਰਨਤਨ ਨੂੰ ਵੀ ਪਤਾ ਵਾ ਤੇ ਵਾਰਡ ਨੂੰ ਵੀ ਪਤਾ ਹੈ ਜੀ ਬਿਲਕੁਲ ਜੀ ਸਾਨੂੰ ਇਸ ਚੀਜ਼ ਦਾ ਡਰ ਸੀਗਾ ਕਿ ਇਹਨਾਂ ਨੇ ਪਾਰਟੀ ਦਾ ਦਬਾਅ ਪਾ ਕੇ ਤੇ ਹੋ ਸਕਦਾ ਹੈ ਕਿ ਜੇ ਸਾਨੂੰ ਟਿਕਟ ਨਹੀਂ ਮਿਲੀ ਤੇ ਸਾਡੇ ਕਾਗਜ਼ ਵੀ ਰੱਦ ਕੀਤੇ ਜਾਣ ਇਸ ਕਰਕੇ ਅਸੀਂ ਕੋਰਟ ਦਾ ਸਹਾਰਾ ਲੈ ਕੇ ਜਿਹੜੇ ਆ ਉਹ ਕਾਗਜ਼ ਜਿਹੜੇ ਸਬਮਿਟ ਕੀਤੇ ਅੱਜ ਫਾਈਲ ਸਬਮਿਟ ਹੋ ਗਈ ਹੈ ਸਾਡੀ ਕੋਰਟ ਦੀਆਂ ਡਾਇਰੈਕਸ਼ਨਾਂ ਨੂੰ ਇਹਨਾਂ ਨੇ ਬਹੁਤਾ ਮੰਨਿਆ ਨਹੀਂਗਾ ਜਦ ਇਹ ਸਾਡੇ ਹੱਥ ਚ ਬਕਾਇਦਾ ਆਰਡਰ ਹੋਣ ਦੇ ਬਾਵਜੂਦ ਵੀ ਜਿਹੜੇ ਅਫਸਰ ਆ ਉਹਨਾਂ ਨੇ ਸਾਨੂੰ ਆਨਕਾਨੀ ਕੀਤੀ ਆ ਕਿ ਕੋਈ ਗੱਲ ਨਹੀਂ ਜੀ ਹੋ ਗਈ ਵੀਡੀਓਗ੍ਰਾਫੀ ਕਰ ਲੈ ਚੱਕ ਕੋਈ ਚੱਕਰ ਨਹੀਂ ਆ ਤੁਸੀਂ ਜਾਓ ਜਾਂ ਕਿ ਸਾਡੀ ਸੰਤੁਸ਼ਟੀ ਵੀਤ ਕਰਾ ਸਕਦੇ ਹੋ ਨਾ ਉੱਥੇ ਖੜੇ ਕਰਕੇ ਸਾਨੂੰ ਕਹਿੰਦੇ ਵੀ ਆਹ ਵੇਖੋ ਜੀ ਕੱਲੇ ਕੱਲੇ ਪੇਜ ਦੀ ਵੀਡੀਓ ਬਣਦਾ ਹੀ ਆ ਤੁਸੀਂ ਕਿਉਂ ਘਬਰਾਉਂਦੇ ਜੀ ਕਾਨੂੰਨੀ ਹੈਗਾ ਵੀ ਉੱਥੇ ਗੁੰਡਾਗਰਦੀ ਖੁੱਲੇ ਆਮ ਤਰੀ ਫਿਰਦੀ ਆ ਲੋਕਾਂ ਦੇ ਕਾਗਜ ਖੋ ਕੇ ਭੱਜ ਜਾਂਦੇ ਆ ਵੱਧੂ ਅਫਸਰ ਖਲੋਤੇ ਨੇ ਵੱਡੇ ਵੱਡੇ ਅਧਿਆ ਦੇ ਅਫਸਰ ਖਲੋਤੇ ਨੇ ਉੱਥੇ ਨੇ ਤੇ ਡੀਐਸਪੀ ਜਤਿੰਦਰ ਕੌਰ ਕਿਹੜੀ ਵਾਰ ਤੋਂ ਵਾਰਡ ਨੰਬਰ 3 ਭਾਜੀ ਲੰਮਾ ਸਮਾਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ ਤੇ ਟਿਕਟ ਦੇ ਦਾਅਵੇਦਾਰੀ ਪੇਸ਼ ਕੀਤੀ ਹੈ ਕੀ ਬਣਿਆ ਤੁਹਾਡਾ ਅਸੀਂ ਪਿਛਲੇ 5 ਸਾਲਾਂ ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਾਂ ਬਹੁਤ ਜ਼ਿਆਦਾ ਅਸੀਂ ਮਿਹਨਤ ਕੀਤੀ ਹੈ ਇਹ ਨਹੀਂ ਕਿ ਅਸੀਂ 3 ਨੰਬਰ ਵਾਰਡ ਦੇ ਵਿੱਚੋਂ ਹੀ ਕੀਤੀ ਹੈ ਸ਼ਹਿਰ ਦੀਆਂ ਬਾਕੀ ਵਾਰਡਾਂ ਦੇ ਵਿੱਚ ਵੀ ਜਿੱਥੇ ਵੀ ਉਸ ਟਾਈਮ ਤੇ ਸਾਡੀ ਡਿਊਟੀ ਲਾਈ ਗਈ ਸੀ ਪਾਰਟੀ ਵੱਲੋਂ ਅਸੀਂ ਹਰ ਜਗ੍ਹਾ ਤੇ ਬੜਾ ਜ਼ਿਆਦਾ ਵਰਕ ਕੀਤਾ ਅਸੀਂ ਪਾਰਟੀ ਲਈ ਆਪਣਾ ਦਫ਼ਤਰ ਵੀ ਦਿੱਤਾ ਫੇਰ ਵੀ ਸਾਨੂੰ ਇਹੋ ਹੀ ਉਮੀਦ ਸੀਗੀ ਕਿ ਪਾਰਟੀ ਸਾਨੂੰ ਐਮਸੀ ਦੀ ਇਲੈਕਸ਼ਨ ਵਾਸਤੇ ਦਾਵੇਦਾਰੀ ਵਾਸਤੇ ਜਰੂਰ ਮੌਕਾ ਦੇਊਗੀ ਸਾਨੂੰ ਪੂਰੀ ਆਸ ਸੀਗੀ ਪਰ ਸਾਨੂੰ ਪਾਰਟੀ ਵੱਲੋਂ ਨਿਰਾਸ਼ਾ ਹੀ ਪੱਲੇ ਪਈ ਆ ਸਾਡੇ ਵਾਰਡ ਦੇ ਵਿੱਚੋਂ ਮੌਜੂਦਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਦੀ ਵਾਈਫ ਨਵਜੋਤ ਕੌਰ ਹੁੰਦਲ ਨੂੰ ਟਿਕਟ ਦੇ ਦਿੱਤੀ ਗਈ ਆ ਔਰ ਫਿਰ ਤੁਸੀਂ ਇਹ ਜਿਹੜੀ ਪਾਰਟੀ ਆਪਣਾ ਟਿਕਟ ਜਿਹੜੀ ਆਪਣਾ ਨਾਮਜ਼ਦਗੀ ਦਾਖਲ ਕਰਕੇ ਉਹ ਜਾਰ ਕਰਾ ਕੇ ਆ ਕਿ ਜੱਕੇ ਪਾਰਟੀ ਹਾਂਜੀ ਨਹੀਂ ਅਸੀਂ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਨਾਮਜ਼ਦਗੀ ਪੇਪਰ ਦਾਖਲ ਕਰਵਾ ਕੇ ਆਏ ਹਾਂ ਕਿਹੜੇ ਕਿਹੜੇ ਜਿਹੜੇ ਕੰਮ ਜਿਹਦੇ ਮੁੱਦੇ ਆ ਕਿ ਜਿੱਥੇ ਤੁਸੀਂ ਰੱਖ ਰਣੀ ਆਪਣੀ ਅਸੀਂ ਆਪਣੀ ਵਾਰਡ ਦੇ ਵਿੱਚੋਂ ਜਾਂ ਸ਼ਹਿਰ ਦੇ ਜਿਹੜੇ ਮੇਨ ਮੁੱਦੇ ਆ ਉਹਨਾਂ 'ਚ ਵਿਕਾਸ ਦੂਸਰਾ ਇਹਨਾਂ ਲੋਕਾਂ ਨੂੰ ਜਿਹੜੀ ਵੀ ਚੀਜ਼ ਮੁਸ਼ਕਲ ਹੋਊਗੀ ਜੀ ਜਿੰਦਗੀ ਦੀ ਕੋਈ ਮੁਸ਼ਕਲ ਆ ਜਾਂ ਕੋਈ ਵੀ ਘਰੇਲੂ ਮੁਸ਼ਕਲ ਆ ਉਹਦੇ ਵਿੱਚ ਜਿੱਥੇ ਵੀ ਕਿਤੇ ਸਾਡੇ ਸਾਥ ਦੀ ਲੋੜ ਹੋਊਗੀ ਅਸੀਂ ਜਰੂਰ ਪਹੁੰਚਾਂਗੇ ਕਿਉਂਕਿ ਜਦੋਂ ਅਸੀਂ ਪਾਰਟੀ ਨਾਲ ਤੁਰੇ ਸੀ ਉਸ ਟਾਈਮ ਤੇ ਵੀ ਅਸੀਂ ਲੋਕਾਂ ਨੂੰ ਇਹੋ ਵਿਸ਼ਵਾਸ ਦਵਾਇਆ ਸੀ ਕਿ ਜੇਕਰ ਆਪਾਂ ਪੰਜਾਬ 'ਚ ਬਦਲਾ ਲਿਆਵਾਂਗੇ ਤੇ ਸਾਡਾ ਬੜਾ ਜਿਆਦਾ ਸੁਧਾਰ ਹੋਊਗਾ ਸਾਡੀ ਜ਼ਿੰਦਗੀ 'ਚ ਬੜਾ ਜਿਆਦਾ ਕੁਝ ਨਵਾਂ ਪਰਿਵਰਤਨ ਆਊਗਾ ਇਸੇ ਤੌਰ ਤੇ ਅਸੀਂ ਪਹਿਲਾਂ ਤੁਰੇ ਸੀ ਪਰ ਸਾਨੂੰ ਐਮਐਲਏ ਸਾਹਿਬ ਵੱਲੋਂ ਕੋਈ ਸਪੋਰਟ ਨਹੀਂ ਕੀਤੀ ਗਈ ਸਾਨੂੰ ਉਸ ਟਾਈਮ ਤੇ ਪਛਾਣ ਕਰ ਦਿੱਤਾ ਗਿਆ ਜਿੱਤ ਤੋਂ ਬਾਅਦ ਇਸ ਕਰਕੇ ਅਸੀਂ ਲੋਕਾਂ ਦਾ ਕੁਝ ਵੀ ਵਿਕਾਸ ਨਹੀਂ ਕਰ ਸਕੇ ਕੀ ਕਰਦੇ ਜਿਹੜੇ ਤੁਹਾਨੂੰ ਪਛਾਣ ਕਰਤਾ ਗਿਆ ਕਾਰਨ ਇਹ ਕਿ ਜਦੋਂ ਡਾਕਟਰ ਸਾਹਿਬ ਇਲੈਕਸ਼ਨ ਜਿੱਤ ਗਏ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪਣੇ ਵੇਨ ਨੂੰ ਪੀਏ ਲਗਾ ਲਿਆ ਹੁਣ ਵੀ ਵੇਖੋ ਨਾ ਕਿ ਇਹ ਦੇ ਵਾਸਤੇ ਐਮਸੀਡੀ ਇਲੈਕਸ਼ਨ ਵਾਸਤੇ ਵੀ ਉਹ ਚਾਹੁੰਦੇ ਆ ਕਿ ਮੇਰੇ ਘਰ ਦੇ ਵਿੱਚ ਹੀ ਫਿਰ ਤੋਂ ਮੇਅਰ ਦੀ ਕੁਰਸੀ ਆ ਜੇ ਤਿੰਨ ਦਿਨ ਲਗਾਤਾਰ ਹੀ ਸਿਰਫ ਟਿਕਟਾਂ ਅਨਾਉਂਸ ਨਹੀਂ ਕਰਕੇ ਗਏ ਜਿਹੜੇ ਉਮੀਦਵਾਰ ਉਹਨਾਂ ਦੇ ਨਾਮ ਹੀ ਅਨਾਉਂਸ ਕੀਤੇ ਗਏ ਕਾਰਨ ਕੀ ਜਿੰਨੇ ਵੀ ਪੁਰਾਣੇ ਵਲੰਟੀਅਰ ਸੀਗੇ ਉਹਨਾਂ ਨੂੰ ਸਿਰਫ ਇੱਕ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਤੁਹਾਡਾ ਤੁਹਾਡੀ ਵਾਰੀ ਆਉਣੀ ਆ ਤੁਹਾਡੀ ਵਾਰੀ ਆਉਣੀ ਆ ਉਹ ਵਿਚਾਰੇ ਤਿੰਨ ਦਿਨ ਜੋ ਸਵੇਰ ਤੋਂ ਜਾ ਕੇ ਐਮਐਲਏ ਆਫਿਸ ਦੇ ਵਿੱਚ ਬੈਠਦੇ ਰਹੇ ਤੇ ਉਹਨਾਂ ਨੂੰ ਇਹ ਇਹੀ ਭਰੋਸਾ ਸੀਗਾ ਕਿ ਚਲੋ ਅਸੀਂ ਜੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਵਾ ਤੇ ਚਲੋ ਸਾਡੀ ਸੁਣਵਾਈ ਹੋਊਗੀ ਪਰ ਬੜੇ ਜਿਆਦਾ ਵਲੰਟੀਅਰ ਇਹੋ ਜਿਹੇ ਆ ਜਿਨ੍ਹਾਂ ਬਹੁਤ ਪੁਰਾਣੇ ਵਲੰਟੀਅਰ ਹੈ ਜਿਨ੍ਹਾਂ ਦੇ ਨਿਰਾਸ਼ਾ ਹੀ ਪੱਲੇ ਪਈ ਆ ਇਹਨਾਂ ਨੇ ਉਹਨਾਂ ਨੂੰ ਇਲੈਕਸ਼ਨ ਵਿੱਚ ਸੀਟਾਂ ਨਹੀਂ ਦਿੱਤੀਆਂ ਇਹ ਤਾਂ ਹੁਣ ਜਿਹੜੇ ਲੋਕ ਇਜਤਾਉਂਦੇ ਆ ਵਾਡ ਨੰਬਰ 3 ਤੋਂ ਤੇ ਕਿਹੜੇ-ਕਿਹੜੇ ਜਿਹੜੇ ਮੁੱਦੇ ਆ ਜਿਹੜੇ ਕਿਹੜੇ-ਕਿਹੜੇ ਕੰਮ ਜਿਹੜੇ ਰਹਿ ਗਏ ਜਿਹੜੇ ਕੰਮ ਨੂੰ ਕਰ ਸਕੋ ਜਿਹੜੇ ਵੀ ਕੰਮ ਹੋਣਗੇ ਵਿਕਾਸ ਦੇ ਲਈ ਸ਼ਹਿਰ ਦੇ ਸੁੰਦਰੀਕਰਨ ਦੇ ਲਈ ਵਾਡਾਂ ਦੇ ਵਿੱਚ ਜਿਹੜੇ ਵੀ ਕੰਮ ਕਰਨੇ ਹੋਣਗੇ ਉਹ ਸਾਰੇ ਕੀਤੇ ਜਾਣਗੇ ਯਾਨੀ ਤਾਂ ਭਾਜੀ ਬੜੇ ਲੰਮਾ ਸਮਾਂ ਤੁਸੀਂ ਜਦੋਂ ਜਾਲ ਕ੍ਰਿਸ਼ਮ ਅਰਸ਼ ਕੀਤਾ ਆਮਰੀ ਪਾਰਟੀ ਵਾਤੇ ਤਾਂ ਤੁਸੀਂ ਇੱਕ ਟਿਕਟ ਮੰਗੀ ਆਪਣੀ ਘਰ ਦੀ ਵਾਤੇ ਤੋਂ ਹੁਣ ਨਹੀਂ ਮਿਲੀ ਐਵੇਂ एकदम ਮਹਿਸੂਸ ਕਰਦੇ ਹੋ ਦੇਖੋ ਜੀ ਪਾਰਟੀਆਂ ਲਈ ਵਰਕ ਕਰਦੇ ਸਾਰੇ ਵਰਕਰ ਆਏ ਨੇ ਅਸੀਂ ਵੀ ਕੀਤਾ ਵਾ ਇਹਦੇ ਵਿੱਚ ਕੋਈ ਇਹੋ ਜੀ ਗੱਲ ਨਹੀਂ ਕਿ ਅਸੀਂ ਵਰਕ ਨਹੀਂ ਕੀਤਾ ਜਾਂ ਅਸੀਂ ਪਾਰਟੀ ਲਈ ਕਦੀ ਕਿਤੇ ਪਛੇਟੇ ਹੋਈਏ ਹਰ ਥਾਂ ਦੇ ਉੱਤੇ ਪਾਰਟੀ ਨੂੰ ਦਾ ਸਹਿਯੋਗ ਦਿੱਤਾ ਜਿੱਥੇ ਕਿਤੇ ਪਾਰਟੀ ਨੇ ਕਿਹਾ ਡਿਊਟੀਆਂ ਲਗਾਈਆਂ ਉੱਥੋਂ ਤੱਕ ਜਾਂਦੇ ਰਹੇ ਹਾਂ ਪਾਰਟੀ ਨੇ ਚੰਗੇ ਅਹੁਦਿਆਂ ਤੇ ਵੀ ਲੈ ਕੇ ਗਈ ਆ ਪਰ ਜਦੋਂ ਗੱਲ ਆ ਜਾਂਦੀ ਆ ਨਾ ਕਿ ਕਿਤੇ ਬੰਦੇ ਦੀ ਜਿੱਦ ਤੇ ਅੜ ਜਾਂਦੀ ਆ ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੇਰੀ ਵਾਈਫ ਜਿਹੜੀ ਉਹ ਇਲੈਕਸ਼ਨ ਲੜੂਗੀ ਵੇਖੋ ਜੀ ਉਹਨਾਂ ਦੇ ਘਰ ਤੇ ਅੱਗੇ ਐਮਐਲਏ ਸ਼ਿਪ ਹੈਗੀ ਆ ਉਹਨਾਂ ਨੂੰ ਕੀ ਲੋੜ ਪਈ ਆ ਕਿ ਇੱਕ ਐਮਸੀ ਦੀ ਚੋਣ ਲੜਨ ਦੀ ਐਮ ਸੀ ਦੀ ਚੋਣ ਲੜਾ ਰਿਹਾ ਹੈ ਕੋਈ ਐਮ ਪੀ ਦੀ ਚੋਣ ਤੇ ਨਹੀਂ ਲੜਾ ਰਿਹਾ ਆਪਣੀ ਵਾਈਫ ਨੂੰ ਤੇ ਪਰ ਜਦੋਂ ਉਥੇ ਗੱਲ ਆ ਗਈ ਕਿ ਹਾਂ ਬਈ ਇਸ ਚੀਜ਼ ਨੂੰ ਲੈ ਕੇ ਜਦੋਂ ਈਗੋ ਹੱਟ ਹੋ ਗਈ ਜਾਂ ਕਹਿ ਸਕਦੇ ਆ ਕਿ ਉਹਨਾਂ ਨੇ ਪਾਰਟੀ ਘੜੀ ਆਪਾਂ ਜੋ ਰਿਕੁਐਸਟ ਕੀਤੀ ਕਿ ਅਸੀਂ ਵੀ ਦਾਵੇਦਾਰ ਹਾਂ ਅਸੀਂ ਵੀ ਆਪਣੇ ਪੇਪਰ ਦੇਵਾਂਗੇ ਤੇ ਪਾਰਟੀ ਵੱਲੋਂ ਸਿੱਧਾ ਹੀ ਇੱਕ ਹੱਲ ਦਾ ਕਿਹਾ ਗਿਆ ਕਿ ਹੁਣ ਇੱਥੇ ਤੇ ਪੈ ਕੇ ਜਿਹੜਾ ਵਾ ਉਹ ਐਮ ਐਲ ਏ ਸਰ ਦਾ ਹੀ ਲੱਗਣਾ ਐਮਐਲਏ ਸਾਹਿਬ ਨੂੰ ਟਿਕਟ ਮਿਲਣੀ ਕਿਉਂਕਿ ਐਮਐਲਏ ਸਾਹਿਬ ਦੀ ਵਾਈਫ ਆ ਤੇ ਫਿਰ ਦੇਖੋ ਜੀ ਉੱਥੇ ਫਿਰ ਮੈਂ ਵੀ ਤੇ ਪੰਜਾਬ ਦਾ ਅਹੁਦੇਦਾਰ ਹਾਂ ਮੈਨੂੰ ਵੀ ਮੈਂ ਵੀ ਇੱਕ ਪੰਜਾਬ ਦਾ ਲੀਡਰ ਆ ਤੇ ਮੈਨੂੰ ਵੀ ਚਾਹੀਦਾ ਲਾ ਕਿ ਮੇਰਾ ਵੀ ਆਪਣਾ ਹੱਕ ਆ ਮੈਨੂੰ ਦਿਓ ਫਿਰ ਮੈਂ ਅਪਰੋਚ ਕੀਤੀ ਆ ਪਰ ਜਦੋਂ ਨਹੀਂ ਕੋਈ ਕਿਤੇ ਸੁਣਵਾਈ ਹੋਈ ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਨਹੀਂ ਅਸੀਂ ਇੰਡੀਪੈਂਡੈਂਟ ਭਾਵੇਂ ਕਾਗਜ਼ ਭਰਈਏ ਜਦੋਂ ਅਸੀਂ ਸੀਟ ਕੱਢਦੇ ਆ ਤੇ ਫਿਰ ਅਸੀਂ ਹੀ ਕਰਾਂਗੇ ਹੋ ਸਕਦਾ ਆ ਕਿ ਮਹਾਰਾਜ ਸੁੱਖ ਰੱਖੇ ਪਾਰਟੀ ਸੀਟ ਕੱਢ ਕੇ ਪਾਰਟੀ ਦੀ ਝੁਲਚੀ ਪਾ ਦਈਏ ਪਰ ਅਸੀਂ ਇੱਕ ਵਾਰੀ ਜਿਹੜੀ ਇਲੈਕਸ਼ਨ ਲੜਾਂਗੇ ਜ਼ਰੂਰ ਚਾਹ ਇਹ ਵੀ ਪਤਾ ਲੱਗਾ ਵੀ ਪਾਰਟੀ ਵੱਲੋਂ ਫੈਸਲਾ ਲਿਆ ਗਿਆ ਹੈ ਕੀ ਲੱਗਦਾ ਇਹ ਫੈਸਲੇ ਤੋਂ ਉਲਟ ਜਾ ਕੇ ਤੁਸੀਂ ਪਾਰਟੀ ਦੀ ਵਿਰੋਧਤਾ ਨਹੀਂ ਕਰ ਰਹੇ ਦੇਖੋ ਜੀ ਪਾਰਟੀ ਦੀ ਵਿਰੋਧਤਾ ਤੇ ਤਾਂ ਹੁੰਦੀ ਹੈ ਨਾ ਜੇ ਅਸੀਂ ਕਿਸੇ ਹੋਰ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ ਹੂੰ ਅਸੀਂ ਇੰਡੀਪੈਂਡੈਂਟ ਦੜਦੇ ਆਂ ਇੰਡੀਪੈਂਡੈਂਟ ਤੇ ਹਰ ਕਿਸੇ ਦਾ ਹੱਕ ਹੈ ਜਦੋਂ ਦੇਸ਼ ਦੇਸ਼ ਆਜ਼ਾਦ ਹੈ ਤੇ ਦੇਸ਼ ਆਜ਼ਾਦ ਦੇ ਵਿੱਚ ਹਰ ਇੱਕ ਮੋਟਰ ਜਿਹੜਾ ਉਹ ਆਪਣੀ ਵੋਟ ਪਾ ਸਕਦਾ ਵਾ ਤੇ ਫਿਰ ਉਹ ਲੜ ਵੀ ਸਕਦਾ ਜਾਂ ਲੜਨਾ ਵੀ ਤੇ ਇੱਕ ਫਾਈਟ ਕਰਨੀ ਵੀ ਤੇ ਇੱਕ ਹੱਕ ਹੈ ਨਾ ਹਰ ਇੱਕ ਬੰਦੇ ਦਾ ਅਸੀਂ ਫਾਈਟ ਕਰ ਰਹੇ ਆਂ ਹਾਂ ਕੋਈ ਗੱਲ ਨਹੀਂ ਜਾਂ ਤੇ ਵੇਖੋ ਨਾ ਵੀ ਅਸੀਂ ਫਾਈਟ ਦੇ ਵਿੱਚ ਆ ਕੇ ਹੋਏ ਵੀ ਐਮਐਲਏ ਦੀ ਵਾਈਫ ਜਾਂ ਉਹ ਕੈਂਡੀਡੇਟ ਨੇ ਤੇ ਅਸੀਂ ਉਹਨਾਂ ਨਾਲ ਉਹਨਾਂ ਨੂੰ ਅਸੀਂ ਲੜਨਾ ਨਹੀਂ ਦੇਣਾ ਵੀ ਉਹ ਵੀ ਲੱਗਦਾ ਹੈ ਸਾਨੂੰ ਵੀ ਉਹ ਲੜਨ ਦੇਣ ਜਦੋਂ ਵੇਖ ਲੈ ਜੋ ਲੋਕਾਂ ਦਾ ਫਤਵਾ ਹੋਗਾ ਜਿੰਨੂੰ ਲੋਕੀ ਪਿਆਰ ਕਰਦੇ ਹੋਣਗੇ ਜਦੋਂ ਕਦੀ ਉਹਨਾਂ ਨੇ 4-3 ਸਾਲ ਹੋ ਗਏ ਇਲੈਕਸ਼ਨ ਜਿੱਤੀ ਨੂੰ ਤੇ ਉਹਨਾਂ ਨੇ ਉਹੇ ਨਹੀਂ ਖੋਲੇ ਵੀ ਵਾਰਡ ਦੀ ਕੀ ਹਲਕੇ ਵਾਸੀਆਂ ਲਈ ਤੇ ਸਾਡੇ ਉਹੇ ਕਦੀ ਬੰਦ ਨਹੀਂ ਹੋਏ ਵੀ ਇਹ ਸਾਰੇ ਹਲਕੇ ਨੂੰ ਵੀ ਪਤਾ ਵਾ ਤੇ ਤਰਨਤਨ ਨੂੰ ਵੀ ਪਤਾ ਵਾ ਤੇ ਵਾਰਡ ਨੂੰ ਵੀ ਪਤਾ ਹੈ ਜੀ ਤੇ ਜਦੋਂ ਹਦਿਆਂ ਦਾਦ ਖਲੋਣੇ ਆ ਤੇ ਪਾਰਟੀ ਦੇ ਲੋਕੀ ਜਿਹੜੇ ਸਾਡੇ ਨਾਲ ਖੜੇ ਆ ਤੇ ਇਸ ਕਰਕੇ ਅਸੀਂ ਜਿਹੜੀ ਉਹ ਇਲੈਕਸ਼ਨ ਦੇ ਵਿੱਚ ਇਹ ਵੀ ਪਤਾ ਲੱਗਾ ਵੀ ਜੇ ਕੋਈ ਡਰਾ ਹੀ ਮਤਲਬ ਜਿਹੜਾ ਹੈ ਇਹ ਆਪਣੇ ਕਾਗਜ਼ਦਾਰ ਕਰਾਏ ਨੇ ਬਿਲਕੁਲ ਜੀ ਸਾਨੂੰ ਇਸ ਚੀਜ਼ ਦਾ ਡਰ ਸੀਗਾ ਕਿ ਇਹਨਾਂ ਨੇ ਪਾਰਟੀ ਦਾ ਦਬਾਅ ਪਾ ਕੇ ਤੇ ਹੋ ਸਕਦਾ ਹੈ ਕਿ ਜੇ ਸਾਨੂੰ ਟਿਕਟ ਨਹੀਂ ਮਿਲੀ ਤੇ ਸਾਡੇ ਕਾਗਜ਼ ਵੀ ਰੱਦ ਕੀਤੇ ਜਾਣ ਇਸ ਕਰਕੇ ਅਸੀਂ ਕੋਰਟ ਦਾ ਸਾਰਾ ਲੈ ਕੇ ਜਿਹੜੇ ਉਹ ਕਾਗਜ਼ ਜਿਹੜੇ ਸਬਮਿਟ ਕੀਤੇ ਅੱਜ ਫਾਈਲ ਸਬਮਿਟ ਹੋ ਗਈ ਹੈ ਸਾਡੀ ਤੇ ਉਸ ਤੋਂ ਬਾਅਦ ਜੋ ਵੀ ਅੱਗੇ ਦਾ ਪ੍ਰੋਸੈਸ ਹੋਊਗਾ ਵੇਖਾਂਗੇ ਜੇ ਸਾਨੂੰ ਕਿਤੇ ਉਹ ਲੱਗਦਾ ਹੋਊਗਾ ਵੀ ਇਹਨਾਂ ਨੇ ਵੈਸੇ ਕੋਰਟ ਦੀਆਂ ਡਾਇਰੈਕਸ਼ਨਾਂ ਨੂੰ ਇਹਨਾਂ ਨੇ ਬਹੁਤਾ ਮੰਨਿਆ ਨਹੀਂਗਾ ਜਦੋਂ ਇਹ ਸਾਡੇ ਹੱਥ 'ਚ ਬਕਾਇਦਾ ਆਰਡਰ ਹੋਣ ਦੇ ਬਾਵਜੂਦ ਵੀ ਜਿਹੜੇ ਅਫਸਰ ਆ ਉਹਨਾਂ ਨੇ ਸਾਨੂੰ ਅਨਾਕਾਨੀ ਕੀਤੀ ਆ ਕਿ ਕੋਈ ਗੱਲ ਨਹੀਂ ਜੀ ਹੋ ਗਈ ਵੀਡੀਓਗ੍ਰਾਫੀ ਕਰ ਲੈ ਚੱਕ ਕੋਈ ਚੱਕਰ ਨਹੀਂ ਆ ਤੁਸੀਂ ਜਾਓ ਜਾਂ ਕਿ ਸਾਡੀ ਸੰਤੁਸ਼ਟੀ ਵੀ ਤਕਰਾ ਸਕਦੇ ਸੀ ਨਾ ਉੱਥੇ ਖੜੇ ਕਰਕੇ ਸਾਨੂੰ ਕਹਿੰਦੇ ਵੀ ਆਹ ਵੇਖੋ ਜੀ ਕੱਲੇ-ਕੱਲੇ ਪੀਸ ਦੀ ਵੀਡੀਓ ਬਣਦਾ ਹੀ ਆ ਤੁਸੀਂ ਕਿਉਂ ਘਬਰਾਉਂਦੇ ਜੀ ਜਦੋਂ ਸਾਨੂੰ ਹਾਈ ਕੋਰਟ ਵੱਲੋਂ ਆ ਗਿਆ ਆਰਡਰ ਤੇ ਅਸੀਂ ਉਸ ਚੀਜ਼ ਦੀ ਪਾਲਣਾ ਕਰਾਂਗੇ ਪਰ ਨਹੀਂ ਇੱਥੇ ਸਾਰਾ ਕੁਝ ਜਿਹੜਾ ਵਾ ਕੋਈ ਕਾਨੂੰਨ ਨਹੀਂ ਹੈਗਾ ਵੀ ਉੱਥੇ ਗੁੰਡਾਗਰਦੀ ਖੁੱਲੇ-ਆਮ ਤਰੀ ਫਿਰਦੀ ਆ ਲੋਕਾਂ ਦੇ ਕਾਗਜ਼ ਖੋ ਕੇ ਭੱਜ ਜਾਂਦੇ ਆ ਵਾਧੂ ਅਫਸਰ ਖਲੋਤੇ ਨੇ ਵੱਡੇ ਵੱਡੇ ਅਹੁਦਿਆਂ ਦੇ ਅਫਸਰ ਅਫਸਰ ਖਲੋਤੇ ਨੇ ਉੱਥੇ ਤੇ ਡੀਐਸਪੀ ਐਸਐਚਓ ਸਾਰੇ ਅਫਸਰ ਜਿਹੜੇ ਨੇ ਉੱਥੇ ਖੜੇ ਨੇ ਬਾਹਰ ਫਿਰ ਵੀ ਉਹਨਾਂ ਸਾਹਮਣੇ ਜਿਹੜੇ ਆ ਮੁੰਡੇ ਨਜਾਇਜ਼ ਹਥਿਆਰ ਲੈ ਕੇ ਉੱਥੇ ਘੁੰਮ ਰਹੇ ਆ ਤੇ ਲੋਕਾਂ ਦੇ ਪੇਪਰ ਖੋ ਕੇ ਭੱਜ ਰਹੇ ਆ ਤੇ ਇੱਥੇ ਕਿੱਥੇ ਤੁਸੀਂ ਕਹਿ ਸਕਦੇ ਜੇ ਕਾਨੂੰਨ ਵਸਤਾ ਵਾ ਸਾਨੂੰ ਤੇ ਹਾਈ ਕੋਰਟ ਤੋਂ ਬਕਾਇਦਾ ਹੋਰ ਕਿਤੇ ਯਕੀਨ ਨਹੀਂ ਸੀ ਹੈਗਾ ਇਸ ਕਰਕੇ ਸਾਨੂੰ ਉਹਦਾ ਦਰਵਾਜ਼ਾ ਖੜਕਾਉਣਾ ਪਿਆ ਆਖਰ ਤੇ ਵਾਰ ਨੰਬਰ 3 ਦੇ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਜੀ ਵਾਰਡ ਨੰਬਰ 3 ਦੇ ਵੋਟਰ ਬਹੁਤ ਸੂਝਵਾਨ ਨੇ ਉਹਨਾਂ ਨੂੰ ਪਤਾ ਵੀ ਹੈ ਕਿ ਅਸੀਂ ਕਿੰਨਾ ਜ਼ਿਆਦਾ ਵਰਕ ਕੀਤਾ ਵਾ ਤੇ ਉਹਨਾਂ ਦੇ ਵਿੱਚ ਰਹਿ ਕੇ ਕੀਤਾ ਵਾ ਅਸੀਂ ਬਾਰ-ਬਾਰ ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਇਆ ਤੇ ਉਹਨਾਂ ਨੇ ਕਦੀ ਸਾਨੂੰ ਨਿਰਾਸ਼ ਨਹੀਂ ਕੀਤਾ ਜਿਵੇਂ ਆਮ ਆਦਮੀ ਪਾਰਟੀ ਲਈ ਦਰਵਾਜ਼ਾ ਖੜਕਾਇਆ ਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਅਸੀਂ ਜਿੱਤੇ ਹਾਂ ਪਰ ਜੇ ਅਸੀਂ ਹੁਣ ਜਾਵਾਂਗੇ ਉਹਨਾਂ ਕੋਲ ਤਾਂ ਸਾਨੂੰ ਹੁਣ ਵੀ ਜਿਹੜਾ ਵਾ ਉਹ ਜਿੱਤ ਦਾ ਫਤਵਾ ਹੀ ਦੇਣਗੇ ਸਾਨੂੰ ਜਿਹੜਾ ਵਾਰਡ ਦਾ ਉਹ ਪੂਰਾ ਸੰਯੋਗ ਹੈ ਕਿਉਂਕਿ ਅਸੀਂ ਵਾਰਡ ਦੇ ਵਿੱਚ ਵਿਚਰਦੇ ਹਾਂ ਐਮਐਲਏ ਸਾਹਿਬ ਮੈਨੂੰ ਇੱਕ ਵਾਰੀ ਵੀ ਦੱਸ ਦੇਣ ਵੀ ਕਿਸੇ ਦੇ ਵਾਰਡ ਦੇ ਵਿੱਚ ਭੋਗ ਤੇ ਗਏ ਹੁਣ ਜਾਂ ਉਹਨਾਂ ਦੀ ਪਤਨੀ ਗਈ ਹੋਵੇ ਜਾਂ ਕਦੀ ਕਿਸੇ ਦੇ ਮਰਗ ਤੇ ਗਏ ਹੁਣ ਦੁੱਖ ਵੇਲੇ ਗਏ ਹੁਣ ਤੇ ਉਹ ਦੱਸ ਸਕਦੇ ਆ ਵੀ ਹਾਂ ਭਈ ਮੈਂ ਇੱਥੇ ਗਿਆ ਵਾਂ ਪਰ ਕਦੀ ਮੈਂ ਨਹੀਂ ਵੇਖਿਆ ਕਿ ਉਹਨਾਂ ਨੇ ਕੋਈ ਪੋਸਟ ਪਾਈ ਹੋਵੇ ਮੈਂ ਗਿਆ ਵਾਂ ਜਾਂ ਉਹ ਕਦੀ ਕਿਤੇ ਮਿਲੇ ਹੁਣ ਸਾਨੂੰ ਗਿਆ ਨੂੰ ਤੇ ਕਦੀ ਉਹ ਵਿਚਰੇ ਨਹੀਂਗੇ